ਹੈ ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰ, ਠੀਕ ਹੈ। ਲਓ ਜੀ, ਉਹ ਲਓ ਕੀ ਹੈ ਕਿ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਇਧਰ ਲਿਓ ਪ੍ਰੀਤ ਵੀ ਪਿਆ ਕੇ ਵੱਡਾ ਤੇ ਹੋਇਆ, ਤੇ ਇਧਰ ਚੋਬਰ ਵੀ ਜਾਂਦਾ ਲਈ ਕੈਨੀ, ਕਹਿੰਦਾ ਵਾਟਰ ਲੈ ਕੇ ਆਉਣਾ ਮੈਂ ਛੇਤੀ ਛੇਤੀ। ਮੈਂ ਜਾ ਵੜਾ ਭਾਈ, ਬਸ ਠੀਕ ਆ ਬ੍ਰੋ। ਹੈ ਤਾਂ ਵਿਹਲੇ ਹੀ, ਹੁਣ ਐਂ ਕਰਦੇ ਆ ਵੀ ਉੱਠ ਕੇ ਉਹ ਕਰੇ ਨੇ ਹੈਂ। ਤੂੜੀ ਨਹੀਂ, ਮੈਂ ਨਹੀਂ ਬਣਾਉਂਦਾ ਜੀ, ਮੈਨੂੰ ਅਲਰਜੀ ਹੈ ਤੂੜੀ, ਫੱਕ ਚੜ੍ਹਦੀ ਮੈਨੂੰ ਤੂੜੀ। ਤੇ ਚਲੋ ਕੋਈ ਨਾ, ਕਬੂਤਰ ਕਬਾਤਰ ਧੁੱਪੇ ਪਾ ਨਾ, ਕਬੂਤਰਾਂ ਨੂੰ ਨਵ੍ਹਾ ਦਿਆਂਗੇ, ਬਸ ਆਈਂ ਆਪਣਾ ਦਿਨ ਲੰਘ ਜਾਣਾ ਅੱਜ, ਕੋਈ ਚੱਕਰ ਨਹੀਂ। ਨਿਕਲਿਆ ਜੀ ਬਿਸਤਰਿਆਂ ਚੋਂ ਬਾਹਰ। ਅੱਜ ਸੀਗੀ ਜੀ ਐਂਟਰੀ 20 ਤਰੀਕ ਵਾਲੀ, ਠੀਕ ਹੋ ਗਈ ਨਹੀਂ? ਉਹ ਸ਼ੋਰ ਕਹਿੰਦਾ ਸੀ ਮੈਂ ਵਾਪਸ ਕਰ ਦੂੰ, ਇਹਨੇ ਬਾਈ ਕਰਾਈ ਆ। ਉਹ ਲੰਬੀ ਵਾਲੇ ਮਿੱਤਰ ਕਹਿੰਦੇ ਸਾਨੂੰ ਛੱਡ ਲੈਣ ਦੇ ਯਾਰ, ਹਨਾ, ਅਸੀਂ ਤੈਨੂੰ ਪੈਸੇ ਪੂਸੇ ਦੇ ਦਾਂਗੇ। ਮੈਂ ਚੱਲ ਠੀਕ ਹੈ, ਕਰ ਲਓ ਜਿਵੇਂ ਤੁਹਾਨੂੰ ਲੋੜ ਲੱਗਦਾ। ਨਾ ਐਂਟਰੀ ਛੱਡੀ, ਨਾ ਪੈਸੇ ਕੋਈ ਮਿਲੇ ਆਪਾਂ ਨੂੰ। ਮੈਂ ਚੱਲ ਕੋਈ ਗੱਲ ਨਹੀਂ, ਜਾਣ ਦੇ ਯਾਰ, ਛੱਡੋ ਹੁਣ, ਆਪਣੇ ਵੱਲੋਂ ਤਾਂ ਗਏ ਸੀ ਜਦੋਂ ਭਰੀਆਂ, ਆਪਣੇ ਵੱਲੋਂ ਤਾਂ ਉਦੋਂ ਦੀ ਗਏ। ਤੇ ਬਾਕੀ ਕੋਈ ਚੱਕਰ ਨਹੀਂ, ਐਂਟਰੀ ਦਾ ਕੋਈ ਦੁੱਖ ਨਹੀਂ ਹੁੰਦਾ ਹਨਾ, ਐਂਟਰੀ ਦੇ ਕੇ ਬੰਦਾ ਭਾਵੇਂ ਕਬੂਤਰ ਨਾ ਛੱਡੇ, ਪਰ ਉਹ ਕੰਮ ਮਾੜਾ ਹੁੰਦਾ ਹੈ ਵੀ ਜਦੋਂ ਆਪਾਂ ਕਹਿ ਦਿੰਦੇ ਬਈ ਅਸੀਂ ਛੱਡਾਂਗੇ, ਪੈਸੇ ਨਹੀਂ ਦਿੰਦੇ, ਤੇ ਨਾ ਹੀ ਤਾਂ ਕਬੂਤਰ ਛੱਡ ਗਏ, ਨਾਲੇ ਆਪਣਾ ਕਬੂਤਰ ਲਿਖਿਆ ਹੁੰਦਾ ਹੈ, ਤੇ ਨਾਲੇ ਆਪਾਂ ਪੈਸੇ ਨਾ ਦੇਗੇ, ਉਹ ਚੀਜ਼ ਸਭ ਤੋਂ ਮਾੜੀ, ਉਹ ਬੁਰਾ ਲੱਗਦਾ ਕੰਮ ਹਨਾ। ਪੈਸੇ ਦਿੱਤੇ ਹੋਣ, ਬੇਸ਼ੱਕ ਦੀ ਕਬੂਤਰ ਨਾ ਛੱਡਣਾ, ਪੈਸੇ ਦਿੱਤੇ ਹੋਣ ਪਰ ਅਗਲੇ ਨੂੰ ਵੀ ਆਹ ਚੱਕ ਬਈ ਪੈਸੇ, ਸਾਡਾ ਕਬੂਤਰ ਛੱਡ ਗਿਆ, ਅਸੀਂ ਨਾ ਛੱਡ ਗਏ, ਤੂੰ ਸਾਡੀ ਐਂਟਰੀ ਰੱਖ, ਸਿੱਧਾ ਹਿਸਾਬ ਕਿਤਾਬ ਹੈ। ਇਹ ਅਸੂਲਾਂ ਵਾਲੇ ਕੰਮ ਹੁੰਦੇ ਆ ਹਨਾ ਇਹ। ਤੇ ਉਹ ਨਹੀਂ ਬੱਬੂ ਮਾਨ ਦਾ ਆਖਣ ਮਰਦਾਂ ਵਾਲੇ ਕੰਮ ਹਨਾ। ਕੀ ਕਹਿੰਦਾ ਹੁੰਦਾ ਹੈ, ਜਵਾਨ ਤੇ ਦੋ ਪਤਾ ਨਹੀਂ ਕੀ ਮਰਦਾਂ ਦੇ ਗਹਿਣੇ ਹੁੰਦੇ, ਕਹਿੰਦਾ ਲੈ ਚੱਕ ਤੈਨੂੰ ਦੋਵੇਂ ਹੀ ਦੇ ਤੇ। ਆਈਂ ਹੈ ਜੀ ਲਾਈਫ ਲਾ ਬੱਬੂ ਮਾਨ ਜੀ। ਲਿਓ ਬੇਟਾ, ਕੀ ਹੋ ਗਿਆ? ਕੀ ਇਹ ਚਾਹੇ ਯਾਰ, ਦੋ ਤਿੰਨ ਦਿਨ ਹੋ ਗਿਆ, ਔਖਾ ਜਿਹਾ ਬਾਹਲਾ ਹੁੰਦਾ ਫਿਰਦਾ, ਪਤਾ ਨਹੀਂ ਕੀ ਗੱਲ ਹੈ ਇਹਨੂੰ ਯਾਰ। ਠੀਕ ਹੈ, ਇਹਨੂੰ ਕਦੇ ਜਾਗ ਜੀ ਨਹੀਂ ਆਉਂਦੀ ਕੰਜਰ ਦੇ ਨੂੰ ਇਹਨੂੰ। ਤੇ ਸੱਚ ਬਈ, ਉਹ ਤੌੜੇ ਜੇ ਬਾਹਰ ਪਏ ਆ ਆਪਣੇ, ਉਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ। ਉਹਨਾਂ 'ਚ ਪੈਂਦਾ ਭਾਈ ਸਾਹਿਬ 40-40 ਲੀਟਰ ਪਾਣੀ ਪੈਂਦਾ, 80 ਲੀਟਰ ਪਾਣੀ ਆ ਹੁਣ ਉਹ। ਵੇਖਦਾ ਫਿਰ ਜਾਂ ਤਾਂ ਇਕੱਲੇ ਤੋਂ ਵੀ ਯਾਰ 40 ਲੀਟਰ ਇੱਕ ਤੌੜਾ ਵੀ ਚੱਕਣਾ ਔਖਾ, 40 ਲੀਟਰ ਬਹੁਤ ਬਣ ਜਾਂਦਾ। ਚੱਲ ਵੇਖ ਲੈਂਦੇ ਆ ਤੇ ਫੁੱਟ ਫੱਟ ਨਾ ਜਾਣ ਹਨਾ। ਇਹ ਅੰਦਰ ਰੱਖ ਕੇ ਨਾਲੇ ਕਬੂਤਰਾਂ ਨੂੰ ਪਾਣੀ ਪੂਣੀ ਪਾ ਕੇ। ਆ ਪੀਪੀਆਂ ਰੈਡੀ ਆ ਬਰੋ ਕਬੂਤਰਾਂ ਦੀਆਂ ਪੂਰੀਆਂ, ਦੋ ਤਿੰਨ ਦਿਨ ਬਾਹਰ ਧੁੱਪੇ ਪਈਆਂ ਰਹੀਆਂ, ਧੋਤੀਆਂ ਤਿੰਨ ਚਾਰ ਵਾਰੀ, ਪਾਣੀ ਪਾ ਕੇ ਰੱਖਿਆ, ਸਾਰਾ ਕੁਝ ਪਾ ਕੇ ਰੱਖਿਆ। ਹੁਣ ਆ ਕਬੂਤਰਾਂ ਨੂੰ ਧਰਨ ਵਾਸਤੇ ਰੈਡੀ ਹੈ ਜਮਾਂ, ਠੀਕ ਹੈ ਕਿ ਨਹੀਂ? ਜਮਾਂ ਕਲੀਨ। ਇਹ ਸਪਰੇਅ ਸਪਰੂ ਵੀ ਮਾਰੀ ਸੀ ਵਾਇਰਸਾਂ ਵੂਰਸਾਂ ਵਾਲੀ, ਸਾਰਾ ਸਪਰੇਆਂ ਸਪਰੂਆਂ ਮਾਰ ਕੇ ਫੇਰ ਹੀ ਰੱਖੀਆਂ ਸੀਗੀਆਂ ਆਪਾਂ ਚੰਗੀ ਤਰ੍ਹਾਂ ਇਹ।
ਹਾਂਜੀ ਦੋਸਤੋ, ਟਾਈਮ ਬਹੁਤ ਹੋਇਆ ਜੀ, ਹੁਣ ਘਰੇ ਚੱਲ ਗਏ ਰੋਟੀ ਰੂਟੀ ਖਾਣ, ਨਾਲੇ ਲਿਓ ਵਾਸਤੇ ਰੋਟੀ ਲੈ ਕੇ ਆਈਏ। ਬਾਕੀ ਚੋਬਰ ਵੀ ਆਇਆ ਪਿਆ ਹਨਾ, ਉਹ ਵੀ ਵਿਚਾਰਾ ਦਿਨ ਟਪਾਈ ਜਾਂਦਾ, ਬਹੁਤ ਔਖਾ ਮੰਜੇ ਤੇ ਪਿਆ ਪਿਆ ਲੇਟ ਲੇਟ ਕੇ ਪੂਰਾ ਔਖਾ ਹੋਈ ਜਾਂਦਾ। ਤੇ ਕਬੂਤਰੀ ਦੀ ਕੰਡੀਸ਼ਨ ਦਿਖਾ ਕੇ ਤੁਹਾਨੂੰ ਆਪਣੀ ਦੀ ਹਨਾ, ਬੜਾ ਟ੍ਰੀਟਮੈਂਟ ਲਾਇਆ ਯਾਰ ਕਬੂਤਰੀ ਦਾ, ਮਸਾਂ ਲੱਤਾਂ ਤੇ ਖੜੀ ਕੀਤੀ ਹੈ। ਤੇ ਲਗਭਗ ਦਿਨ ਬਾ ਦਿਨ ਇਹਦੀ ਕੰਡੀਸ਼ਨ ਸੁਧਰ ਹੀ ਰਹੀ ਹੈ ਕਬੂਤਰੀ ਦੀ। ਬਾਕੀ ਆਹ ਦੇਖੋ ਤਾਂ ਪੂਰੀ ਟਹਿਕ ਚ ਹੈ ਕਬੂਤਰੀ ਪੂਰੀ, ਹੁਣ ਤਾਂ ਓਕੇ ਹੈ, ਤਾਂ ਤੁਰਦੀ ਫਿਰਦੀ ਹੈ, ਕੋਈ ਚੱਕਰ ਨਹੀਂ, ਡੋਲੇ 'ਚ ਮਾਰਦੀ। ਤੇ ਐਂਟੀਬਾਇਓਟਿਕ ਬਹੁਤ ਤਕੜੇ ਤਕੜੇ ਲੱਗ ਗਏ ਬਈ ਹਨਾ। ਹੁਣ ਕੱਲੀ ਕਬੂਤਰੀ ਨੂੰ ਰਿਕਵਰੀ ਚਾਹੀਦੀ ਹੈ, ਠੀਕ ਹੈ। ਤੇ ਰਿਕਵਰੀ ਵਾਸਤੇ ਇੱਕ ਸਿਰਾ ਜੜੀ ਬੂਟੀ ਕੱਢ ਕੇ ਦਿੰਨੇ ਆ ਆਪਾਂ। ਓਏ ਖਾਣੇ ਆ ਓਏ ਚਿੱਟੇ ਗਿਆ, ਓ ਭੁੱਲ ਗਿਆ, ਇੱਕ ਮਿੰਟ। ਲਓ ਜੀ, ਐਂ ਤਾਂ ਕੋਈ ਸਮਾਨਾ ਤਾਂ ਹੁੰਦਾ ਹੀ ਹੈ ਕਬੂਤਰਬਾਜ਼ਾਂ ਕੋਲੇ, ਇਹੀ ਤਾਂ ਕੋਈ ਗੱਲ ਨਹੀਂ। ਹੁਣ ਐਂ ਨਾ ਕਹਿ ਦੋ ਕਿਤੇ ਸਾਡੇ ਬੰਦਿਆਂ ਵਾਂਗੂ ਕਿਤੇ ਵੀ ਨਵੇਂ ਆਏ ਆਹ ਵੇਖ ਕੇ ਕਿਤੇ ਉਲਝ ਜਾਓ ਕਿਤੇ, ਕੋਈ ਮਾਰਕੀਟ ਮੇਂ ਨਿਊ ਲਾਂਚ ਹੁਏ ਹੈ ਇਹ।
ਹੁੰਦੇ ਆ ਚਿੱਟੇ ਵੀ।
ਉਹ ਤਾਂ ਪਤਾ ਭਰਾਵਾ, ਹੁਣ ਉਹੀ ਗੱਲ। ਤੇ ਕਬੂਤਰੀ ਨੂੰ ਦਿੰਨੇ ਆ ਹੁਣ। ਕਬੂਤਰੀ ਦੀ ਮੰਨ ਕੇ ਚੱਲ ਕੱਲੀ ਰਿਕਵਰੀ ਦੀ ਲੋੜ ਹੈ ਕਬੂਤਰੀ ਨੂੰ, ਐਨਰਜੀ ਦੀ ਲੋੜ ਹੈ ਹੁਣ, ਬਸ ਰਿਕਵਰੀ ਦੇ ਕਬੂਤਰ ਨੂੰ। ਐਂਟੀਬਾਇਓਟਿਕ ਬਹੁਤ ਦਿਨ ਲਾਤੇ, ਗਰਮੀ ਬਾਹਲੀ ਆ, ਹੁਣ ਮਾਰਨੀ ਥੋੜਾ ਜਵਾਕੜੀ ਲਾ ਲਾ ਕੇ। ਦੇ ਕੇ ਮੁੰਡਿਆ, ਲੈ ਕੇ ਬਾਬੇ ਦਾ ਨਾਂ ਸਿੱਟ ਦੇ ਅੰਦਰ।
ਟੇਸਟ ਤਾਂ ਲਗਭਗ ਉਹੀ ਹੈ।
ਜਾ ਕੰਜਰ ਦੇ। ਹੁਣ ਆਏ ਨਾ ਆਖਿਓ, ਖੜ ਜਾ, ਬਾਹਲਾ ਹੋਇਆ। ਇੱਕ ਮਿੰਟ।
ਟਪਾ ਦੇ।
ਖੜ ਜਾ ਯਾਰ, ਐ ਕਿਹੜਾ ਗੱਲ ਤੋਂ ਥੱਲੇ ਜਾਵੇ, ਉਦੋਂ ਬਾਅਦ ਹੱਲ ਕਰ ਦਿਆਂਗੇ।
ਖੋਲ ਕੇ ਦੇਣਾ, ਛੇਤੀ ਅਸਰ ਕਰਦਾ।
ਪਿਆ ਕੰਜਰ ਦੇ, ਟੱਪ ਜਾ ਯਾਰ, ਖੜ ਜਾ, ਕੋਈ ਗੱਲ ਨਹੀਂ, ਟਪਾ ਲੈਣ ਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਆਏ ਨਾ ਕੋਈ ਸਾਫ ਤੇ ਸਿੱਟਤਾ ਇਹਦੇ ਅੰਦਰ, ਕਬੂਤਰੀ ਅੰਦਰ। ਇਹ ਸਪੈਸ਼ਲੀ ਮੇਡ ਫਾਰ ਪਿਜਨਸ ਹੀ ਇਹ ਚੀਜ਼ਾਂ ਇਹ। ਓਕੇ ਜੀ ਬਸ। ਹਾਂਜੀ, ਆ ਗਏ ਤੇ ਘਰੇ, ਰੋਟੀ ਖਾ ਜਾਂਦੀ ਤੇ ਲਿਓ ਵਾਸਤੇ ਰੋਟੀ ਲੈ ਜਾਂਦੀ। ਆਇਆ ਪੁੱਤ, ਇਹ ਵੀ ਨਹੀਂ ਖਾਂਦਾ ਯਾਰ, ਗਰਮੀ ਬੜੀ ਹੈ ਯਾਰ, ਇਹਦਾ ਵੀ ਚਿੱਤ ਚੱਲਿਆ ਪਿਆ ਰੋਟੀ ਰਾਟੀ।
ਆਜ਼ਾਦੀ ਭਾਲਦਾ ਹੈ।
ਹੈਂ?
ਆਜ਼ਾਦੀ ਮੰਗਦਾ ਹੈ।
ਆਜ਼ਾਦੀ ਤਾਂ ਕਾਹਦੀ ਮੰਗਦਾ ਇਹ ਹੁਣ। ਇਹ ਖਾਂਦਾ ਖਾਂਦਾ ਖਾਂਦਾ, ਲਾਜ ਰੱਖ ਲਈ ਕੰਜਰ ਦੇ ਨੇ ਅੱਜ ਤਾਂ। ਤੇ ਕੀ ਕਰ ਗਏ ਆ, ਕਿੱਧਰ ਨੂੰ ਜਾ ਗਏ ਹੈ? ਮੁੜ ਕੋ ਮੁੜ ਕੇ ਗਿਆ ਕੋਈ ਐ ਨਾ ਬੈੱਡ ਤੇ ਮੈਂ ਮੁੜ ਕੋ ਮੁੜ ਕੇ ਆ ਗਿਆ। ਉਹ ਤਾਂ ਨਹੀਂ ਕਿਤੇ ਕੰਜਰ ਦੇ ਖਿੱਚੀ ਜਾਂਦਾ ਸੀ ਕੰਮ ਕਿਤੇ, ਹੈਂ? ਮੋਬਾਈਲ ਮੂਲ ਵੇਖੀ ਜਾਂਦਾ, ਚੌੜ ਕਰਦਾ। ਚਲੋ ਯਾਰ, ਦਾਣੇ ਪਾਲ ਗਏ। ਨਾ ਨਾ, ਖਾ ਲੈਂਦੇ ਕੰਜਰ ਦੇ, ਮਾਂ ਤਾਂ ਖਾਣ ਲੱਗਿਆ ਇਹ।
ਹਾਂਜੀ, ਕਰਤੇ ਜੀ ਦਾਣੇ ਰੈਡੀ ਮੇਰੇ ਵੀਰੋ। ਹੁਣ ਐ ਕਰ, ਆ ਤੌੜੇ ਚੱਕ ਕੇ ਤੇ ਬਾਹਰ ਮਾਰ ਜਾ। ਜੇ ਚਿੱਟੀਆਂ ਪਿੱਠਾਂ ਦਾ ਹੱਲ ਨਾ ਹੋਇਆ ਨਾ, ਸਾਰਿਆਂ ਤੋਂ ਪਹਿਲਾਂ ਆ ਸਣੇ ਪੈਂਡੀ ਜੀ ਗਲੀ 'ਚ ਪਏ ਹੋਣਗੇ ਪਹਿਲਾਂ।
ਗੁੰਮਾ ਵਿੱਚ ਭਾਵੇਂ।
ਇਹਨਾਂ ਤੇ ਹਰਖ ਲਾਵਾਂਗੇ ਪਹਿਲਾਂ ਤਾਂ, ਕੰਮ ਨਹੀਂ ਕੀਤਾ ਸੀ ਇੰਨੇ ਸੀ ਮਿਹਨਤ ਨਾਲ, ਇੰਨੇ ਚਾਵਾਂ ਨਾਲ, ਹੈਂ, ਐਡੇ ਸ਼ਿੰਗਾਰ ਕੇ।
ਅਸੀਂ ਇੰਨਾ ਸੰਘਰਸ਼ ਕੀਤਾ, ਬਾਦਲੋਂ ਪਾਣੀ ਲੈ ਕੇ ਆਉਣਾ।
ਬਾਦਲੋਂ ਪਾਣੀ ਲਿਆਂਦਾ, ਤੌੜੇ ਭਰੇ ਭਰਾਵਾ।
ਇੰਨਾ ਪੁਰਾਣੇ ਬੁੜਿਆਂ ਨੇ ਨਹੀਂ ਕੀਤਾ ਹੋਣਾ ਜਿੰਨਾ ਅਸੀਂ ਕਰਦੇ ਹਾਂ।
ਜਿੰਨਾ ਅਸੀਂ ਸੰਘਰਸ਼ ਕਰ ਰਹੇ ਹਾਂ, ਠੀਕ ਹੈ ਕਿ ਨਹੀਂ? ਪਰ ਬਾਜੀ ਦੇ ਫਿਰ ਵੀ ਨੇੜੇ ਨਹੀਂ ਆਉਂਦੇ। ਸਾਡੇ ਜਵਾਕ ਕਹਿਣਗੇ, ਦਾਦਾ ਨੇ, ਬਾਪੂ ਦਾਦਾ ਨੇ ਸੰਘਰਸ਼ ਤਾਂ ਬਹੁਤ ਕੀਤਾ, ਪਰ ਕਦੇ ਬਾਜੀ ਨਹੀਂ ਜਿੱਤੀ, ਹੈਂ, ਨੇੜੇ ਵੀ ਨਹੀਂ ਗਏ। ਚਲੋ ਦਾਣੇ ਰੱਖ ਗਏ ਯਾਰ।
ਟੈਕਨੋਲੋਜੀ।
ਲਾ ਦੇ ਬਈ।
ਲੱਗੀ ਪਈ ਆ।
ਲੱਗੀ ਪਈ ਆ ਬਾਡੀ ਪੂਰੀ ਤੇ ਨਹੀਂ ਮੇਰੀ।
ਐਂ ਕਦੋਂ ਕਰਦਾ?
ਆਇਓ ਆਇਓ ਪੁੱਤ, ਆਇਓ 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 ਆਇਓ।
ਮੈਂ ਕੁਝ ਆਖਣ ਲੱਗ।
ਆ ਓਹੋ,
ਖੁੱਡਾ ਨੰਬਰ 2 ਚਾਬੀਆਂ ਡਿੱਗ ਪਈਆਂ।
ਆਇਓ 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 ਪੁੱਤ, ਆਇਓ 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 ਬੇਟਾ। ਆਖੇ ਹੈ ਰਿਪੋਰਟ ਮੈਂ ਡੋਲੂਗਾ ਕਣਕ ਜੀ ਹਨਾ, ਐ ਰੱਖ ਲੈਣਾ।
ਦੋਵੇਂ ਧਰ ਦੇ, ਦੋਵੇਂ ਧਰ ਦੇ, ਇੱਕ ਚੱਕ ਲਈ।
ਆਇਓ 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 ਪੁੱਤ, ਆਇਓ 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 ਪੁੱਤ। ਲਓ ਜੀ, ਖੁੱਡਾ ਨੰਬਰ 4 ਵੀ ਰੱਖ ਦੇ ਦਾਣੇ। ਓਕੇ ਹੋ ਹਾਂਜੀ।
Same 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 same.
Technology ਆ, ਟੈਕਨੋਲੋਜੀ ਆ, ਟੈਕਨੋਲੋਜੀ ਮਗਰ ਐਂ ਕਰਨ ਲੱਗੇ ਨਾ ਅੱਛਾ ਟੈਕਨੋਲੋਜੀ ਟੈਕਨੋਲੋਜੀ ਮਗਰ ਟੈਕਨੋਲੋਜੀ ਐਂ ਕਰਦੇ ਹੋਏ।
ਟਨ ਟਨ ਕਲੌਂਜੀ, ਟਨ ਕਲੌਂਜੀ ਆ।
ਆਇਓ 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 ਆਇਓ। ਯਾਰ ਬੈਠ ਕੇ ਮੁਸ਼ਕਿਲ ਕਿਵੇਂ ਆਉਣ ਲੱਗ ਗਈ ਯਾਰ ਸੱਚੀ, ਕਿੱਥੋਂ ਬਲੂ ਲੈ ਕੇ ਬੈਠ ਕੇ।
ਬਿੱਲੀ ਮਰੀ ਪਈ ਆ।
ਆਇਓ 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 ਪੁੱਤ। ਓਕੇ, ਸਾਰੇ ਕਬੂਤਰਾਂ ਨੂੰ ਦਾਣੇ ਪਾ ਦੇ।
ਮੈਂ ਇੱਧਰ ਛੱਡਤਾ।
ਦਿਨ ਟੱਪ ਚੱਲਿਆ ਜੀ ਸੁੱਤੇ ਪਿਆਂ ਦਾ, ਲਗਭਗ 2-3 ਵੱਜ ਗਏ। ਮੇਰੀ ਰਾਏ ਯਾਰ ਹੁਣ ਉੱਠ ਕੇ ਕਬੂਤਰਾਂ ਨਵਾ ਦਈਏ। ਨਵਾਉਣੀਆਂ ਤਾਂ ਟੱਪਾ ਕਿਹੜਾ ਵੀ ਉਹ ਡੱਬ ਸਾਬਣ ਲਾਉਣੀ ਉਹਨਾਂ ਦੇ, ਉਹ ਬੱਠਲ ਪਾਣੀ ਦੇ ਭਰ ਕੇ ਰੱਖਣਾ, ਜਾਲ ਚ ਕੱਢਣੀਆਂ, ਆਪੇ ਨਹਾ ਲੈਣਗੀਆਂ। ਚਲੋ ਦੇਖਦਾ ਪਹਿਲਾਂ ਯਾਰ ਦੁਕਾਨ ਤੋਂ ਕੁਝ ਖਾਣ ਨੂੰ ਫੜ ਲਿਆ ਮੀਟ ਮਾੜਾ ਮੋਟਾ ਖਾ ਪੀ ਕੇ ਤੇ ਐਨਰਜੀ ਲੈ ਕੇ, ਤੇ ਉਦੋਂ ਬਾਅਦ ਫਿਰ ਕਬੂਤਰਾਂ ਨੂੰ ਨਵਾਉਣ ਦਾ ਕੰਮ ਕਰਾਂਗੇ ਸਟਾਰਟ ਆਪਾਂ। ਬਾਕੀ ਲਿਓ ਪ੍ਰੀਤ ਪਿਆ ਸੁੱਤਾ, ਵੇਖੋ ਮਾਰਿਓ ਨਿਗਾਹ, ਦੇਖ ਰਿਹਾ ਥੱਲੇ ਪਿਆ। ਇਹ ਵੀ ਵਿਚਾਰਾ ਔਖਾ ਹੀ ਆ ਗਰਮੀ ਦਾ ਕੰਮ ਯਾਰ। ਹਾਂਜੀ, ਲੈ ਆਂਦੀ ਖਾਣ ਚੀਜ਼ੀ, ਇੱਕ ਸਟਿੰਗ, ਇੱਕ ਪੈਕਟ ਜਿਹਾ ਤੇ ਇੱਕ ਹੋਰ ਚੀਜ਼ ਆ, ਉਹ ਦਿਖਾਉਂ ਘਰੇ ਆ ਕੇ, ਖੜ ਜਾਓ। ਇੰਨੇ ਕੁ ਮਾੜੇ ਹਾਲਾਤ ਹੋਏ ਪਏ ਆ ਕਿ ਖੁੱਡਾ ਹੀ ਖੁੱਲਾ ਛੱਡ ਗਿਆ ਸੀ ਬਈ, ਊਂ ਹੀ ਜਾ ਵੜਿਆ ਮੈਂ, ਦੇਖੋ ਲੈ। ਚਲੋ ਇਹ ਤਾਂ ਸ਼ੁਕਰ ਹੈ ਵੀ ਖੁੱਲਦਾ ਖੁੱਲਦਾ ਨਹੀਂ ਆ, ਚਲੋ ਤਾਂ ਕਰਕੇ। ਤੇ ਬਾਕੀ ਤੁਹਾਨੂੰ ਦਿਖਾਵਾਂ ਮੈਂ ਇੱਕ, ਚਲ ਸਟਿੰਗ ਤੇ ਸਨੈਕ ਲਾਈਟ ਦਾ ਛੱਡੋ, ਇਹ ਤਾਂ ਤੁਸੀਂ ਆਮ ਦੇਖਦੇ ਹੀ ਹੋ ਹਨਾ। ਆਹ ਚੀਜ਼ ਵੇਖੋ, ਇਹ ਬਚਪਨ ਦੀਆਂ ਯਾਦਾਂ ਹੀ ਤਾਜ਼ਾ ਜੀ। 1 ਰੁਪਈਏ 'ਚ ਨਾਲੇ ਤਾਂ ਖੱਟਾ ਮਿੱਠਾ ਪਾਪੜ ਨਾਲ ਨੂਣ, ਕਿੱਡੀ ਫਾਇਦੇ ਵਾਲੀ ਚੀਜ਼ ਹੈ। ਮੈਂ ਕਿਹਾ ਇਹ ਵੀ ਲੈ ਕੇ ਚੱਲ ਗਿਆ ਨਾ। ਓਕੇ, ਖਾ ਪੀ ਕੇ ਤੇ ਦੂਆ ਫਿਰ ਕਬੂਤਰਾਂ ਨੂੰ ਜਾਲ ਚ ਪਾ ਕੇ ਨਵਾਉਣੇ, ਫਿਰ ਟਾਈਮ ਲੈਪਸ ਲਾਵਾਂਗੇ, ਪਰ ਉਹਨੇ ਫੋਨ ਫਾਨ ਚਾਰਜ ਕਰ ਲਾਂ ਪਾਵਰ ਬੈਂਕ ਤੇ। ਹਾਂਜੀ, ਕਬੂਤਰਾਂ ਕੱਢਤੀਆਂ ਜਾਲ 'ਚ ਜਿੰਨੀਆਂ ਕੁ ਨਵਾਉਣ ਵਾਲੀਆਂ ਸੀਗੀਆਂ, ਲਗਭਗ ਕੋਈ 15 ਕਬੂਤਰ ਹੋਣੇ, 20 ਹਨਾ। ਪਾਣੀ ਰੱਖਤਾ ਭਰ ਕੇ ਬੱਠਲ 'ਚ, ਬਸ ਇੰਨਾ ਹੀ ਕੰਮ ਸੀਗਾ। ਹੁਣ ਫੇਰ ਪੈ ਜਾਂਦੇ ਆ ਜਾ ਕੇ। ਇੱਕ ਮਿੰਟ, ਗੇਟ ਜੜਿਆ ਵਾਂ ਮੈਂ, ਮੇਨ ਡੋਰ ਤੇ ਬਸ ਉਸ ਤੋਂ ਬਾਅਦ ਰੈਸਟ ਮੋਡ ਹੀ ਆ ਤੁਹਾਨੂੰ ਪਤਾ। ਹੁਣ 5-7 ਦਿਨ ਜਿੰਨ ਦਿਨ ਕਬੂਤਰ ਨਹੀਂ ਕੱਢਦੇ, ਜਮਾਂ ਚਿੱਲ ਮੋਡ ਆਉਣਾ। ਹਾਂਜੀ ਮੇਰੇ ਵੀਰੋ, ਤੇ ਦੋ ਵੱਡੀਆਂ ਕਬੂਤਰਾਂ ਛੱਡੀਆਂ ਸੀ ਬਈ ਜਾਲ 'ਚ, ਫੇਰ ਉਹਨਾਂ ਨੂੰ ਵੇਖ ਕੇ ਦੂਜੀਆਂ ਕਬੂਤਰਾਂ ਥੱਲੇ ਆ ਗਈਆਂ। ਉਹ ਦਿਨ ਛਿਪ ਗਿਆ, ਪਰ ਕਬੂਤਰਾਂ ਹਜੇ ਨਹਾਉਣ ਨਹੀਂ ਲੱਗੀਆਂ ਬਈ। ਉਹ ਦੋ ਵੱਡੀਆਂ ਖੱਬੇ ਹੱਥ ਖੜੀਆਂ, ਸੱਜੇ ਹੱਥ ਦੋਵੇਂ ਪੱਠੀਆਂ ਖੜੀਆਂ ਹਨਾ। ਬਾਕੀ ਥੋੜ੍ਹੀਆਂ ਜਿਹੀਆਂ ਥੱਲੇ ਆ ਗਈਆਂ, ਕੁਝ ਤਾਂਹ ਬੈਠੀਆਂ, ਹਜੇ ਤੱਕ ਨਹਾਤੀਆਂ ਨਹੀਂ ਗਾ, ਠੀਕ ਹੈ ਕਿ ਨਹੀਂ? ਤੇ ਕੋਈ ਚੱਕਰ ਨਹੀਂ, ਨਾ ਨਹਾਤੀਆਂ ਤਾਂ ਅੱਜ ਚੱਕਦੀ ਨਹੀਂ, ਜਾਲ 'ਚ ਇੱਥੇ ਹੀ ਬੈਠੀਆਂ ਰਹਿਣਗੀਆਂ, ਕੋਈ ਇਸ਼ੂ ਵਾਲੀ ਗੱਲ ਹੀ ਨਹੀਂ ਗੀ ਹਨਾ। ਗੋਸ਼ਾ ਵੀ ਟੱਪਿਆ ਜਾਂਦਾ ਸੀ, ਇਹ ਨਹੀਂ ਬਾਈ ਛੱਡੀ ਸੀ, ਅੱਜ ਫੇਰ ਬਹਿ ਗਿਆ ਮੈਨੂੰ ਲੱਗਦਾ ਵਿਚਾਰੇ ਦਾ। ਚਲੋ ਕੋਈ ਨਾ, ਤੇ ਘਰੇ ਜਾ ਆਵਾਂ, ਚਾਹ ਚੂਹ ਪੀ ਆਵਾਂ ਹਨਾ, ਵੀਡੀਓ ਵਗੈਰਾ ਅਪਲੋਡ ਕਰ ਆਵਾਂ ਕੋਠੀ ਤੇ ਆ ਕੇ, ਤੇ ਉਸ ਤੋਂ ਬਾਅਦ ਇੱਦਾਂ ਮੈਂ ਫਿਰ ਦੱਸ ਦਿਆਂ। ਹਾਂਜੀ ਮੇਰੇ ਦੋਸਤੋ, ਤੇ ਛੱਡੀਏ ਵੀ ਕਬੂਤਰ ਖੁੱਡੇ 'ਚ, ਬਹੁਤ ਜ਼ਿਆਦਾ ਟਾਈਮ ਹੋ ਗਿਆ ਬਾਬਿਓ। ਇੱਕ ਲਾਈਟ ਨਹੀਂ ਆਈ ਬਈ ਹਜੇ ਤੱਕ, ਉਹਦਾ ਕਰਕੇ ਥੋੜ੍ਹਾ ਇਸ਼ੂ ਆ ਰਿਹਾ, ਥੋੜ੍ਹਾ ਨਹੀਂ, ਇਸ਼ੂ ਪੂਰਾ ਹੀ ਆ ਰਿਹਾ ਸੀਗਾ। ਤਾਂ ਹੀ ਮੈਂ ਟਾਈਮ ਲੈਪਸ ਬੰਦ ਕਰਕੇ ਨਾ ਤੇ ਫੋਨ ਦੀ ਫਲੈਸ਼ ਜਗਾ ਲਈ ਸੀ ਮੈਂ, ਵੀ ਦਿੱਕਤ ਨਾ ਹੋਵੇ ਕਬੂਤਰਾਂ ਨੂੰ। ਇਹ ਸਟੈਂਡ ਵੀ ਕੋਲ ਹੀ ਰੱਖ ਲਈਏ ਯਾਰ, ਕਬੂਤਰ ਸੌਖੇ ਵਿੱਚ ਆਉਣਗੇ ਖੁੱਡੇ ਦੇ। ਆਏ ਓਏ, ਆਏ ਓਏ ਬਾਬਾ, ਕਰੀਂ ਕਿਰਪਾ ਮਾਲਕਾ। ਚਲੋ ਬੱਤਾ, ਫੋਨ ਹੋਰ ਕੋਲੇ ਲਈ ਯਾਰ ਆਪਾਂ ਇੱਕ ਸੈਕਿੰਡ, ਕਬੂਤਰਾਂ ਨੂੰ ਜਾਣਾ ਸੌਖਾ ਹੋ ਜੂ ਅੰਦਰ ਇੱਥੋਂ। ਚਲੋ, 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 ਚਲੋ। ਦੋ, ਤਿੰਨ, ਚਲੋ, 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 ਚਾਰ। ਇਹਨਾਂ ਦੀ ਕਿਹੜੀ ਗਿਣਤੀ ਹੈ, ਸਾਰੇ ਛੱਡ ਰਹੇ ਆ ਬਸ। ਚਲੋ, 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 ਚਲੋ। ਕੋਈ ਵਾਪਸ ਨਾ ਆ ਜਾਏ। ਚਲੋ, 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 ਚਲੋ। ਭੈਣ, ਥੱਲੜੇ ਡੰਡੇ ਤੇ ਨਹੀਂ ਬਹਿੰਦਾ, ਸਿੱਧੇ ਤਾਂ ਹੀ ਬਹਿੰਦੇ ਸਾਰੇ। ਚਲੋ, ਚਲੋ। ਓਕੇ ਰਿਪੋਰਟ ਜੀ। ਗਏ ਸਾਰੇ ਜਾਨਵਰ ਅੰਦਰ, ਠੀਕ ਹੈ। ਡੇਲੀ ਦੀ ਡੇਲੀ ਹੈ ਬਈ ਟ੍ਰੀਟਮੈਂਟ ਚੱਲ ਰਿਹਾ ਹਨਾ। ਉਹ ਮੈਡੀਸਨ ਆਪਣੀ ਕੋਲੇ ਉਨੀ ਹੋਏ ਨਹੀਂ ਗੀ, ਉਪਲਬਧ ਹੈ ਨਹੀਂ ਗੀ, ਕਬੂਤਰ ਬਾਹਲੇ ਆ, ਤਾਂ ਕਰਕੇ ਡੋਜ਼ ਸੈੱਟ ਕਰਕੇ ਹਨਾ, ਤੇ ਫਿਰ ਫੜ ਫੜ ਕੇ ਦੇਣੀ ਪੈਂਦੀ ਕਬੂਤਰਾਂ ਨੂੰ ਬਈ। ਤੇ ਬਸ ਓਕੇ ਆ ਹੁਣ ਯਾਰ, ਓਕੇ ਦਾ ਕਾਹਦਾ, ਲਾਈਟ ਹੈ ਨਹੀਂ, ਅੰਧਕਾਰ ਛਾਇਆ ਪਿਆ। ਚਲੋ ਸਾਰੇ ਕੰਮ ਧੰਦੇ ਨਿਬੜਿਆ, ਕੱਲਾ ਰੋਟੀ ਆਪ ਖਾਣੀ ਹੈ ਤੇ ਲਿਓ ਨੂੰ ਪਾਉਣੀ ਹੈ। ਬਾਕੀ ਅੱਜ ਅਸੀਂ ਰਾਏ ਸੀ ਗੇਮ ਖੇਡਣ ਦੀ, PUBG ਖੇਡਾਂਗੇ ਨਾ, ਤੇ ਅੱਜ ਲਾਈਟ ਹੀ ਨਹੀਂ ਆਈਗੀ, ਇੰਨੀ ਮਾੜੀ ਕਿਸਮਤ। ਮੈਂ ਮੁੰਡਿਆਂ ਨੂੰ ਮੈਸੇਜ ਕੀਤੇ ਜਿਹੜੇ ਮੇਰੇ ਨਾਲ ਖੇਡਦੇ ਸੀ, ਮੇਰੀ ਟੀਮ ਜੀ ਬਣੀ ਸੀ ਹੁਣ ਨਵੀਂ ਜੀ। ਮੈਂ ਕਿਹਾ ਵੀ ਚੱਲ ਅੱਜ ਗੇਮ ਖੇਡਾਂਗੇ, ਉਹ ਕਹਿੰਦਾ ਕੋਈ ਨਾ ਬਾਈ, ਕਹਿੰਦੇ ਆ ਜੀਂ, ਫੋਨ ਮੈਸੇਜ ਕਰ ਦੇ। ਮੈਸੇਜ ਕਾਹਦਾ ਕਰਕੇ, ਹੁਣ ਲਾਈਟ ਹੀ ਨਹੀਂ ਆਉਂਦੀ। ਬਹੁਤ ਤੰਗ ਕੀਤਾ ਵੀ ਲਾਈਟ ਵਾਲਿਆਂ ਨੇ। ਹੁਣ ਆਈ ਆ ਮਸਾਂ 9 ਵਜੇ, ਸਾਰੇ ਕੰਮ ਹਨੇਰੇ 'ਚ ਨਿਬੇੜੇ, ਰੋਟੀ ਵੀ ਹਨੇਰੇ 'ਚ ਖਾਈ ਸੀ ਤੇ ਫੋਨ ਐਂ ਰੱਖ ਕੇ ਇਹ ਐਂ ਫਲੈਸ਼ 'ਚ ਆ ਕੇ ਫੋਨ ਦੀ, ਠੀਕ ਹੈ। ਤੇ ਹਜੇ ਵੀ ਐਂ ਨਹੀਂ ਪਤਾ ਵੀ ਝੌਂਕਾ ਜਿਹਾ ਮਾਰ ਕੇ ਫੇਰ ਜਾ ਵੜੇ। ਦੁਬਿਧਾ 'ਚ ਹੀ ਆ ਸਾਰੀ ਲਾਈਫ ਯਾਰ, ਲਾਇਆ ਹਿਸਾਬ ਮੈਂ ਹਨਾ। ਉੱਧਰ ਇਨਵਰਟਰ ਹੈ ਨਹੀਂ, ਇੱਧਰ ਆਇਆ, ਮੈਂ ਕਿਹਾ ਚੱਲ ਵੀ ਕੋਈ ਨਾ, ਇੱਧਰ ਰੋਟੀ ਰਾਟੀ ਸੌਖੀ ਖਾ ਆਵਾਂਗੇ। ਇੱਧਰ ਆ ਕੇ ਦੇਖਿਆ ਤੇ ਇੱਧਰ ਜਨਰੇਟਰ ਖਰਾਬ ਹੋਇਆ ਪਿਆ ਹੈਗਾ। ਵੱਡਾ ਵਾਇਰਸ ਹੈ ਕਿਸਮਤ ਚ ਮੰਨ ਜੋ, ਠੀਕ ਹੈ ਕਿ ਨਹੀਂ? ਕਿਸ ਦਾ ਕੀਤਾ ਕਰਾਇਆ ਕਿ ਦੇਵੀ ਦੇਵਤੇ ਨੇ, ਆਏਂ ਸਮਝ ਨਹੀਂ ਆ ਰਿਹਾ। ਹੱਲ ਕਰਾਉਣਾ ਪਊ, ਜੱਜ ਬਾਬੇ ਤੋਂ ਧਾਗਾ ਕਰਾ ਕੇ ਲਿਆਉਣਾ ਪਊਗਾ ਸਾਡੇ ਪਿੰਡ ਵਾਲੇ ਤੋਂ। ਚਲੋ ਚੌੜ ਕਰੀ ਨਾ ਬਈ ਹਨਾ, ਖਾਵਾਂ ਰੋਟੀ ਰਾਟੀ ਯਾਰ। ਤੇ ਉਵੇਂ ਤੱਤੀ ਤੁੱਤੀ ਦਹੀਂ ਖਾਈ, ਤੱਤੀ ਲੱਸੀ ਪੀ ਜਾਂਦੇ ਆ। ਫਰਿੱਜ ਤਾਂ ਜਦੋਂ ਸਾਰੇ ਦਿਨ ਤਾਂ ਲਾਈਟ ਨਹੀਂ ਆਉਂਦੀ ਫਿਰ ਨਾ, ਫਰਿੱਜ ਫਰੀਜ਼ਰ ਠੰਡਾ ਕਿੱਥੋਂ ਕਰਦੇ ਸਮਾਨ। ਬਾਕੀ ਲਿਓ ਵਾਸਤੇ ਰੋਟੀ ਪਾਣੀ ਲੈ ਕੇ ਜਾਣਾ ਹੈਗਾ। ਫੋਨ ਵੀ ਬੰਦ ਹੋਣ ਵਾਲਾ, ਸਿਰਫ 2% ਆ ਆਪਣਾ। ਹਾਂਜੀ ਮੇਰੇ ਵੀਰੋ, ਤੇ ਛੱਡੀਏ ਲਾਈਟਾਂ ਲੂਟਾਂ ਭਾਈ ਇੱਧਰਲੇ ਘਰ ਦੀਆਂ, ਅੰਧਕਾਰ ਛਾਇਆ ਪਿਆ। ਸਿਰਫ ਇੱਕ ਲਾਈਟ ਜਗੀ ਜਾਂਦੀ ਆ ਵੀ ਉਹ ਬੈਠਕ ਵਾਲੀ, ਜਿਹੜੀ ਤੜਕੇ ਆਪਣੇ ਉੱਠਣ ਤੋਂ ਪਹਿਲਾਂ ਵੀ ਜਗੀ ਜਾਂਦੀ ਹੁੰਦੀ ਹੈ, ਤੇ ਜਦੋਂ ਨੂੰ ਆਪਾਂ ਉੱਠਦੇ ਉਦੋਂ ਨੂੰ ਲਾਈਟ ਜਾ ਵੜਦੀ ਹੈ, ਤੇ ਇੱਕ ਅੰਦਰਲੀ ਜਗੀ ਜਾਂਦੀ ਹੈ। ਮੈਂ ਪਹਿਲਾਂ ਲਾਈਟਾਂ ਛੱਡ ਆਉਣੇ, ਫਿਰ ਲਿਓ ਵਾਸਤੇ ਰੋਟੀ, ਲੱਸੀ ਤੇ ਦਾਲ ਵੀ ਲੈ ਕੇ ਆਉਣੀ। ਹਾਂ ਲਿਓ ਪੁੱਤ, ਕਿੱਧਰ ਗਿਆ ਹੈਂ? ਲਿਓ ਆਇਆ। ਕੂਲਰ ਵੀ ਨਹੀਂ ਚੱਲਿਆ। ਅੱਛਾ, ਕੂਲਰ ਆਇਆ ਪੁੱਤ, ਉੱਠ, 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 ਲਾਈਟ ਆ ਗਈ। ਗਰਮੀ ਬਾਹਲੀ ਮੰਨਦਾ ਯਾਰ, ਕੁੱਤਾ ਹੀ ਲਿੱਸਾ ਹੋ ਗਿਆ ਇੰਨੀ ਗਰਮੀ ਕਰਕੇ। ਛੱਡਦੇ ਆ ਕੂਲਰ, ਆ ਜਾ, ਆ ਜਾ ਘੋੜਿਆ, ਚੱਲ ਅੰਦਰ, ਛੱਡੇ ਕੂਲਰ, ਪੈ ਨਜ਼ਾਰੇ ਨਾਲ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬੇਬੀ। ਕੂਲਰ ਦੇ ਕੇ ਲਾ ਤੈਨੂੰ ਲੈਣ ਦੇ ਕੇ ਠੰਡੀ ਹਵਾ ਵਿਚਾਰ। ਆ ਜਾ, ਆ ਜਾ, ਅੰਦਰ ਆ ਜਾ, ਕੋਈ ਨਾ। ਬਾਕੀ ਅਜੇ ਕਬੂਤਰਾਂ ਵਾਲੇ ਕੂਲਰ ਦਾ ਜੁਗਾੜਮੈਂਟ ਕਰੀ ਜਾਂਦੇ ਹੈਗੇ। ਇੱਕ ਕਬੂਤਰਾਂ ਨੂੰ ਵੀ ਕੂਲਰ ਲੈ ਕੇ ਲਾਉਣਾ ਆਪਾਂ ਹਨਾ, ਇੱਕ ਇਨਵੇਟਰ ਵੀ ਲਾਉਣਾ। ਕੰਮ ਬਾਹਲੇ ਕਰਨੇ ਆ ਯਾਰ, ਇੰਨੇ ਪੈਸੇ ਕਿੱਥੋਂ ਆਊ ਇੰਨੀ ਮਾਇਆ। ਹਾਂਜੀ, ਰੱਖੀਏ ਲਿਓ ਨੂੰ ਰੋਟੀ, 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 ਰੋਟੀ। ਲੈ ਹੁਣ ਨਖਰੇ ਜੇ ਨਾ ਕਰੀਂ, ਹੁਣ ਕਮਰਾ ਠੰਡਾ ਹੋ ਜਾਊਗਾ। ਗਰਮੀ ਤੋਂ ਬਾਹਲਾ ਚੱਲਦਾ ਯਾਰ ਇਹ ਵੀ ਨਜਾਇਜ਼ ਹੀ। ਤੇ ਕਹਿੰਦੇ ਹੁਣ ਲਾਈਟ ਹੁਣ ਆਈ ਨਾ, ਕੂਲਰ ਲੇਟ ਚੱਲਿਆ, ਕਮਰਾ ਹਜੇ ਵੀ ਗਰਮ ਗਰਮ ਫੀਲ ਹੋ ਰਿਹਾ। ਤੇ ਸਹੀ ਘੰਟੇ ਨੂੰ ਐਡੀ ਪਾਵਰਫੁੱਲ ਚੀਜ਼ ਹੈ ਕੂਲਰ, ਸਿਰਫ ਆਪਣਾ ਕੂਲਰ ਜਿਹੜਾ ਘੰਟੇ 'ਚ ਕਮਰਾ ਬਰਫ਼ ਵਰਗਾ ਬਣਾ ਦਿੰਦਾ। ਚੌੜ ਕਰੀ ਜਾਂਦੇ ਨਾ ਬਈ, ਤੇ ਉਹ ਬੜਾ ਵਧੀਆ ਯਾਰ, ਚਲੋ ਆਪਣਾ ਪੂਰਾ ਸਾਥ ਦੇ ਰਿਹਾ, ਕਿਵੇਂ ਵੀ ਆ, ਭਾਵੇਂ ਦੀ ਕੰਮ ਚਲਾਊ ਰੱਖ ਲਓ, ਡੰਗਾ ਲਾਊ ਰੱਖ ਲਓ ਯਾਰ, ਪਰ ਵਧੀਆ। ਇੱਕ ਨਾ ਜਿਹੜੀ ਕੰਧਾਂ ਤੇ ਵਾਲ ਪੁੱਟੀ ਵੱਜੀ ਕਰਕੇ ਕਮਰਾ ਠਰ ਬਹੁਤ ਛੇਤੀ ਜਾਂਦਾ ਹੈ। ਤੇ ਜੇ ਕਿਤੇ ਛੱਤ ਤੇ ਹੀ ਵੱਜੀ ਹੁੰਦੀ ਤਾਂ ਮੈਂ ਕਿਹਾ ਏਸੀ ਬਣ ਜਾ ਕਰਨਾ ਸੀ ਕਮਰੇ ਨੇ, ਹਨਾ। ਤੇ ਮੁੜ ਕੇ ਛੇਤੀ ਤਪਦਾ ਵੀ ਨਹੀਂਗਾ। ਆਹ ਬੜਾ ਸੁੱਖ ਹੈ ਇਹਦਾ, ਕਲਰ ਜਾਂ ਵਾਲ ਪੁੱਟੀ ਕੋਈ ਵੀ ਵੱਜੀ ਹੋਵੇ ਨਾ, ਉਹ ਨੋਟ ਕਰਿਓ ਹਨਾ, ਏਸੀ ਵੀ ਮੰਨ ਕੇ ਚੱਲੋ ਕੂਲਿੰਗ ਬਾਹਲੀ ਕਰਦਾ ਉੱਥੇ ਜਿੱਥੇ ਕਲਰ ਕੂਲਰ ਕੀਤਾ ਹੁੰਦਾ ਹੈ। ਤੇ ਪਲਾਸਟਰ ਵਾਲੀਆਂ ਕੰਧਾਂ ਤੇ ਤਾਂ ਏਸੀ ਵੀ ਕੂਲਿੰਗ ਕਰ ਤਾਂ ਦਿੰਦਾ, ਪਰ ਉਨੀ ਨਹੀਂ ਕਰਦਾ ਤੇ ਉਨੀ ਲੌਂਗ ਟਾਈਮ ਨਹੀਂ ਰਹਿੰਦੀ। ਇਹ ਗੱਲ ਨੋਟ ਕਰਿਓ ਜਿਨ੍ਹਾਂ ਦੇ ਭਰਾਵਾਂ ਨੇ ਘਰੇ ਕਲਰ ਕੂਲਰ ਕਰਾਇਆ ਹੋਊਗਾ ਨਾ, ਜਾਂ ਬਿਨਾਂ ਕਲਰ ਵਾਲਿਆਂ ਤੋਂ ਦੇਖਿਓ, ਤਾਂ ਕਰਕੇ, ਕਿਉਂਕਿ ਕੰਧਾਂ ਅਬਜ਼ੌਰਬ ਨਹੀਂ ਨਾ ਕਰਦੀਆਂ, ਨਮੀ ਨੂੰ, ਠੰਡ ਨੂੰ ਅਬਜ਼ੌਰਬ ਨਹੀਂ ਕਰਦੀਆਂ, ਵਿੱਚ ਆਹ ਆ ਜਾਂਦੀ ਆ ਵਾਲ ਪੁੱਟੀ ਸ਼ੀਲਡ ਬਣ ਕੇ। ਤੇ ਹੁਣ ਕੰਮ ਧੰਦੇ ਹਾਂ ਸੱਚ ਬਈ ਓਏ, ਕਬੂਤਰਾਂ ਨੂੰ ਹਜੇ ਪੱਖਾ ਲਾਉਣਾ ਮੈਂ, ਇੱਕ ਮਿੰਟ, ਕਬੂਤਰਾਂ ਨੂੰ ਪੱਖਾ ਪੁੱਖਾ ਲਾ ਕੇ ਸਾਰਾ ਕੰਮ ਸੈੱਟ ਵੈਟ ਕਰਕੇ ਤੇ ਅੱਜ ਗੇਮ ਖੇਡਣ ਦੀ ਪੂਰੀ ਤਿਆਰੀ ਹੈ, ਤੇ ਫਿਰ ਗੇਮ ਖੇਡਾਂਗੇ ਤੇ ਫਿਰ ਵਲੌਗ ਦੀ ਐਂਡਿੰਗ ਕਰਾਂਗੇ। ਓਕੇ ਵੀਰ ਕੋਲ ਗੇਮ ਉਹ ਲਈ ਖੇਡ, ਵਧੀਆ ਟਾਈਮ ਪਾਸ ਕਰਦਾ। ਹਾਂ ਪੁੱਤ ਲਿਓ, ਦੇਣ ਲੱਗਦੀ ਕੰਜਰ ਦਾ ਤੈਨੂੰ ਗਰਮੀ ਤੇ ਹੁਣ ਤੂੰ ਠੰਡ ਮੰਨਦਾ, ਇਹ ਕਿਹੜੀ ਕਿਤਾਬ ਚ ਲਿਖਿਆ? ਪਿਆ ਪਿਆ ਨਹੀਂ, ਹੁਣ ਕਮਰਾ ਜ਼ਿਆਦਾ ਠਰ ਜਾਂਦਾ ਨਾ ਕੂਲਰ ਕਰਕੇ, ਸੱਚੀ ਮੁੱਚੀ ਚੌੜ ਨਾਲ ਚੌੜ ਰਹਿ ਗਏ। ਤੇ ਓਕੇ ਆ ਬਸ, ਇੱਧਰ ਬਾਹਰ ਕਬੂਤਰਾਂ ਨੂੰ ਵੀ ਪੱਖਾ ਲੱਗਿਆ ਪਿਆ। ਜਿੰਨਾ ਟਾਈਮ ਕੂਲਰ ਦਾ ਅਰੇਂਜਮੈਂਟ ਨਹੀਂ ਹੁੰਦਾ ਹਨਾ, ਜ਼ਿਆਦਾ ਵੱਡਾ ਕੂਲਰ ਲਿਆ ਕੇ ਇੱਥੇ ਲੱਗ ਜੂਗਾ, ਆਹ ਦੋਵੇਂ ਅੰਦਰਲੀਆਂ ਜਾਲੀਆਂ ਤੇ ਉਹ ਬਰੀਕ ਜਾਲੀਆਂ ਲਾ ਦਿਆਂਗੇ, ਚਾਰੇ ਖੁੱਡਾਂ 'ਚ ਹਵਾ ਕ੍ਰਾਸ ਕਰਦਿਆ ਕਰੂ, ਇੱਕ ਕੂਲਰ ਹੀ ਵੱਡਾ, ਠੀਕ ਹੈ। ਜੇ ਛੋਟਾ ਮਿਲਿਆ ਲਿਆਉਣਾ ਹੋਇਆ ਜਾਂ ਮਿਲਿਆ ਕਿਤੋਂ ਖੋਹ ਪੈ ਗਿਆ, ਤਾਂ ਫਿਰ ਆਹ ਦੋ ਖੁੱਡਿਆਂ ਨੂੰ ਲਾ ਦਿਆਂਗੇ ਪਾਊਡਰ ਨਾਲ ਨੂੰ, ਠੀਕ ਹੈ ਕਿ ਨਹੀਂ? ਬਾਕੀ ਕੂਲਰ ਦਾ ਟਾਈਮ ਉਹੀ ਹੁੰਦਾ ਹਨਾ, ਜਿਵੇਂ ਦੁਪਹਿਰੇ ਲਗਭਗ ਕੋਈ 1-2 ਤੋਂ ਲੈ ਕੇ ਤੇ ਰਾਤ ਨੂੰ 12 ਕੁ ਵਜੇ ਤੱਕ ਹਨਾ, ਇਹੀ ਟਾਈਮ ਜ਼ਿਆਦਾ ਗਰਮੀ ਵਾਲਾ ਹੁੰਦਾ। ਰਾਤ ਵੀ ਠਰ ਜਾਂਦੀ ਹੈ, ਤੜਕੇ ਵੀ ਚੱਲ ਮੌਸਮ ਠੀਕ ਹੁੰਦਾ, ਮਾਰਨਿੰਗ ਟਾਈਮ ਵੀ। ਬਾਕੀ ਓਕੇ ਆ ਬਸ, ਠੀਕ ਆ ਕੰਮ। ਲਿਓ ਘੋੜਾ ਸਾਡਾ, ਮਸਤੀ ਖੋਰਾ ਪੂਰਾ ਹੈ ਤਾਂ ਕਦੇ ਕਦੇ ਤਾਂ ਚਿੱਤ ਖੁਸ਼ ਹੋ ਜਾਂਦੇ ਨਾਲ ਚੌੜ ਜੀ ਕਰਕੇ।
ਬਾਕੀ ਕਰਦਾ ਬਹੁਤ ਆ ਯਾਰ, ਸਿਆਣਾ ਹੀ ਬਹੁਤ ਆ ਜਾਨਵਰ। ਓਕੇ, ਬਸ ਫਿਰ ਉਹ ਕਰਦੀ ਵਲੌਗ ਦੀ ਐਂਡਿੰਗ, ਠੀਕ ਆ ਨਾ? ਕਬੂਤਰੀਆਂ ਅੱਜ ਨਹਾਤੀਆਂ ਨਹੀਂ ਸੱਚ, ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਕੱਲ ਨੂੰ ਫੇਰ ਉਹਨੂੰ ਪਾਣੀ ਪਾਵਾਂਗੇ ਇੱਥੇ। ਕਬੂਤਰੀ ਇੱਕ ਵੀ ਨਹੀਂ ਨਹਾਤੀ ਜਮਾਂ, ਵੱਡੀਆਂ ਦੋ ਨਹਾ ਲਈਆਂ, ਹੁਣ ਤਾਂ ਨਹਾ ਲਈਆਂ, ਹੁਣ ਜਿਹੜੀਆਂ ਛੱਡੀਆਂ ਸੀਗੀਆਂ ਪੱਠੀਆਂ ਤਾਂ ਜਮਾਂ ਹੀ ਨਹਾਤੀਆਂ। ਚਲੋ ਕੋਈ ਨਾ, ਆਪੇ ਨਹਾਉਣ ਨਾ ਉਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਦੇਖਦੇ ਹਾਂ ਕੱਲ ਨੂੰ, ਲਈ ਉਵੇਂ ਡਿੱਗ ਜਾਂਦਾ ਕਦੇ ਮੰਜੇ ਚੜ੍ਹ ਕੇ ਥੱਲੇ ਡਿੱਗ ਜਾਂਦਾ ਤਾਂ ਕੰਜਰ ਦਾ ਨਾ ਹੋਏ ਤਾਂ। ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ। ਬਾਏ ਬਾਏ ਕਰੀ ਓਏ, ਮਾਰ ਪੰਜਾ ਏ।